Bhaana Sidhu ਦੀ ਰਿਹਾਈ ਨੂੰ ਲੈ ਕੇ ਲਗਾਤਾਰ ਲੋਕ Bhaana Sidhu ਦਾ ਸਮਰਥਨ ਕਰ ਰਹੇ ਨੇ। ਸੋ ਅੱਜ 3 ਫਰਵਰੀ ਨੂੰ CM bhagwant mann ਦੇ ਘਰ ਦਾ ਘਿਰਾਓ ਹੈ ਜਿਹੜਾ ਉਹ ਲੋਕਾਂ ਵੱਲੋਂ ਤੇ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਤੇ ਹੋਰ ਬਹੁਤ ਸਾਰੇ ਸੋਸ਼ਲ ਵਰਕਰਾਂ ਵੱਲੋਂ ਕੀਤਾ ਜਾਣਾ ਸੀ, ਪਰ ਇਹ ਘਿਰਾਓ ਹੈ ਜਿਹੜਾ ਉਹ ਸੰਭਵ ਨਹੀਂ ਹੋ ਪਾਇਆ ਕਿਉਂਕਿ ਭਾਰੀ ਪੁਲਿਸ ਬਲ ਹੈ ਜਿਹੜਾ ਉਹ ਪੂਰੇ ਸੰਗਰੂਰ ਦੇ ਵਿੱਚ ਤਾਇਨਾਤ ਕੀਤਾ ਗਿਆ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਹ ਤਾਜ਼ਾ ਤਸਵੀਰਾਂ ਨੇ ਜਿਹੜੀਆਂ ਹੁਣ ਦੀਆਂ ਸੰਗਰੂਰ ਸ਼ਹਿਰ ਦੀਆਂ ਨੇ, ਜਿੱਥੇ ਨਾ ਕਿ ਸਿਰਫ CM ਦੇ ਘਰ ਦੇ ਬਾਹਰ ਪੁਲਿਸ ਫੋਰਸ ਹੈ, ਬਲਕਿ ਸੰਗਰੂਰ ਦੀਆਂ ਸਾਰੀਆਂ ਸੜਕਾਂ ਦੇ ਉੱਪਰ ਵੱਡੇ ਪੱਧਰ ਤੇ ਪੁਲਿਸ ਫੋਰਸ ਲਗਾਈ ਗਈ ਹੈ। ਸੰਗਰੂਰ ਦੇ ਅੰਦਰ ਦੀ ਜਿਹੜੀ ਐਂਟਰੀ ਹੈ ਉੱਥੇ ਵੀ ਪੁਲਿਸ ਫੋਰਸ ਲਗਾਈ ਗਈ ਹੈ ਤਾਂ ਕਿ ਪਤਾ ਲੱਗ ਸਕੇ ਕਿ ਕਿਹੜੇ ਲੋਕ ਨੇ ਜਿਹੜੇ ਉਹ ਸ਼ਹਿਰ ਦੇ ਅੰਦਰ ਜਾ ਰਹੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਕਿਸਾਨ ਤੇ ਰਾਜਨੀਤਿਕ ਜਥੇਬੰਦੀਆਂ ਵੀ ਭਾਨੇ sidhu ਦੇ ਹੱਕ ਦੇ ਵਿੱਚ ਸੰਗਰੂਰ ਪਹੁੰਚਣ ਵਾਲੀਆਂ ਸਨ, ਪਰ ਅੱਜ ਸਵੇਰੇ 5-6 ਵਜੇ ਤੋਂ 7-8 ਵਜੇ ਤੱਕ ਬਹੁਤੇ ਲੋਕਾਂ ਨੂੰ, ਬਹੁਤੇ ਰਾਜਨੀਤਿਕ ਕਿਸਾਨੀ ਲੀਡਰਾਂ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਪੁਲਿਸ ਵੱਲੋਂ ਕਰ ਲਿਆ ਗਿਆ ਹੈ। ਜਿਨ੍ਹਾਂ ਨੂੰ ਗ੍ਰਿਫਤਾਰ ਨਹੀਂ ਕਹਿ ਸਕਦੇ, ਨਜ਼ਰਬੰਦ ਕਹਿ ਸਕਦੇ ਹਾਂ, ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਨਜ਼ਰਬੰਦ ਹੈ ਜਿਹੜਾ ਉਹ ਕੀਤਾ ਗਿਆ ਤਾਂ ਕਿ ਉਹ ਪ੍ਰਦਰਸ਼ਨ ਵਾਲੀ ਜਿਹੜੀ ਥਾਂ ਤੇ ਨਾ ਪਹੁੰਚ ਸਕਣ। ਸੋ ਤੁਹਾਨੂੰ ਦੱਸ ਦਈਏ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਿਹੜਾ ਉਹ ਮੌਜੂਦਾ ਜਿਹੜੇ ਜਗ੍ਹਾ ਤੇ ਪਹੁੰਚੇ ਸਨ ਜਿੱਥੇ ਪ੍ਰਦਰਸ਼ਨ ਹੋਣਾ ਸੀ, ਪਰ ਉਹਨਾਂ ਨੂੰ ਵੀ ਜਿਹੜਾ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਅਣਜਾਣ ਜਗ੍ਹਾ ਤੇ ਲੈ ਗਏ।
ਜੀ bhagwant mann ਦੀ ਜੀ ਕੋਠੀ ਦੇ ਕੋਲੇ ਆ ਗਿਆ ਕਿ ਨਾਕਾ ਲੱਗਿਆ, ਮੈਂ ਉੱਥੇ ਪਹੁੰਚ ਗਿਆ ਕਿਸੇ ਢੰਗ ਦੇ ਨਾਲ, ਜਿਵੇਂ ਮਰਜ਼ੀ ਪਹੁੰਚਿਆ ਮੈਂ ਪਹੁੰਚ ਗਿਆ।
ਤੁਹਾਡੇ ਵੱਲੋਂ ਕਾਲ ਦਿੱਤੀ ਗਈ ਸੀਗੀ। ਹੂੰ
ਤੇ ਸਰਕਾਰ ਹਰ ਗਈ ਆ, Bhaana Sidhu ਜਿੱਤ ਗਿਆ, ਇਹ ਸੋਚ ਜਿੱਤ ਗਈ ਆ।
ਹੂੰ
ਜਦੋਂ ਬੰਦਾ ਕਿਸੇ ਨੂੰ, ਜਿਹੜਾ ਟੀਚਰ ਹੁੰਦਾ ਨਾ, ਜਿਹੜੇ ਟੀਚਰ ਨੂੰ ਪੜ੍ਹਾਉਣਾ ਨਾ ਆਵੇ ਨਾ, ਬੱਚਿਆਂ ਨੂੰ ਕੁੱਟਦਾ ਹੁੰਦਾ। ਤੇ ਜਿਹੜੇ ਬੰਦੇ ਨੂੰ ਗੱਲ ਟੇਬਲ ਤੇ ਨਾ ਆਵੇ, ਰੌਲਾ ਪਾ ਕੇ ਭੱਜ ਜਾਂਦਾ। ਜਿਹੜੇ CM ਨੂੰ ਟੇਬਲ ਤੇ ਗੱਲ ਨਾ ਕਰਨੀ ਆਵੇ, ਜਿਹੜਾ ਲੋਕਾਂ ਦਾ ਨੁਮਾਇੰਦਾ ਸੀ, ਤੇ ਉਹ ਕੋਠੀ 'ਚੋਂ ਵੀ ਭੱਜ ਜਾਵੇ ਤੇ ਉਹ ਬੰਦਿਆਂ ਨੂੰ ਫੜਾਈ ਵੀ ਜਾਵੇ ਟੇਬਲ ਤੇ ਗੱਲ ਨਾ ਉਹ ਭੱਜ, ਉਹਦਾ ਮਤਲਬ ਇਹ ਤਾਂ ਸਾਂਭ ਲਾ ਲਓ। ਵੇਖੋ ਰਾਜ ਭਾਗ ਆਉਂਦੇ ਜਾਂਦੇ ਰਹਿੰਦੇ ਆ, ਜ਼ਕਰੀਏ ਦਾ ਰਾਜ ਰਿਹਾ, ਇੰਦਰਾ ਦਾ ਰਾਜ ਰਿਹਾ, ਹੋਰ ਬਾਦਲ ਦਾ ਰਾਜ ਰਿਹਾ, ਕਿੱਥੇ ਆ ਕੈਪਟਨ ਦਾ ਰਾਜ ਰਿਹਾ, ਉਹ ਸਾਰੇ ਗਏ। ਇਸ ਕਰਕੇ
ਪਰ ਸੰਗਰੂਰ ਕੋਠੀ ਦਾ ਘਿਰਾਓ ਕੀਤਾ, ਇੱਥੇ CM ਹੁੰਦੇ ਹੀ ਨਹੀਂ, ਉਹ CM ਦਾ ਹਮੇਸ਼ਾ ਚੰਡੀਗੜ੍ਹ ਰਹਿੰਦਾ।
ਨਾ ਹੋਵੇ ਜੀ, ਨਾ ਹੋਵੇ। ਹੁਣ CM ਕਿਹੜਾ ਉੱਥੇ ਹੁੰਦਾ? CM ਕਿਹੜਾ ਹੁੰਦਾ? ਇਹ ਸਾਡਾ ਡਮੌਲਕਾ ਕੋਠੀ ਹੈ, ਜਦ ਤੱਕ ਚੱਕ ਲਓ ਰਿਹਾਇਸ਼ ਕਹਿ ਦਿਓ, ਲਿਖੋ ਹੀ ਨਾ।
ਹੁਣ ਅਗਲਾ ਕੀ ਤੁਹਾਡੇ ਵੱਲੋਂ ਕਦਮ ਹੈ ਜਿਹੜਾ ਹੁਣ ਕੀਤਾ ਜਾ?
ਅਗਲਾ ਜੀ ਸਾਰੇ ਜਥੇਬੰਦੀਆਂ ਜਿਹਨੇ ਕਿਸਾਨ ਸਾਡੇ ਜਦ ਅਸੀਂ ਬੈਠੇ ਇਕੱਠੇ ਆ, ਸਾਰੇ ਬੈਠ ਕੇ ਜੋ ਪ੍ਰੋਗਰਾਮ ਹੋਣਗੇ ਉਹ ਕਰਾਂਗੇ, ਪਰ ਅਸੀਂ ਕਹਿੰਦੇ ਰਿਹਾ ਕਰ ਦਿਓ।
ਹੂੰ ਜਿਹੜੇ
ਹੁਣ ਉੱਥੇ ਕਹਿੰਦੇ ਮੀਟਿੰਗ ਹੋ ਗਈ ਆ, ਹੋ ਰਹੀ ਆ, ਤੇ ਸਾਨੂੰ ਫੜ ਕੇ ਲਿਜਾ ਰਹੇ, ਕਿੱਥੇ ਲਿਜਾ ਰਹੇ ਕੀ ਪਤਾ।
ਸੋ ਹੁਣ ਤੱਕ ਕੋਈ ਵੀ ਪ੍ਰਦਰਸ਼ਨਕਾਰੀ ਹੈ ਜਿਹੜਾ ਉਹ ਮੁੱਖ ਮੰਤਰੀ ਦੀ ਰਿਹਾਇਸ਼ ਦੇ ਨੇੜੇ ਤੇੜੇ ਵੀ ਨਹੀਂ ਪਹੁੰਚ ਸਕਿਆ। ਸੋ ਲੋਕਾਂ ਨੇ ਵੱਡੇ ਪੱਧਰ ਤੇ ਇੱਥੇ ਇਕੱਠੇ ਹੋਣਾ ਸੀ, ਪਰ ਜਿਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਉਹ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਕੀਤੇ ਗਏ ਨੇ, ਇੱਕ ਕਹਿ ਸਕਦੇ ਹਾਂ ਜਿਹਨੂੰ ਪੰਜਾਬੀ 'ਚ ਕਿ ਪਰਿੰਦਾ ਵੀ ਨਹੀਂ ਫੜਕਣ ਦਿੱਤਾ ਗਿਆ ਹਾਲੇ ਤੱਕ ਸੰਗਰੂਰ ਸ਼ਹਿਰ ਦੇ ਵਿੱਚ। ਪਰ ਇਹਦੇ ਨਾਲ ਲੋਕਾਂ ਦੇ ਵਿੱਚ ਰੋਹ ਜ਼ਰੂਰ ਵੇਖਣ ਨੂੰ ਮਿਲ ਰਿਹਾ, ਕਿਉਂਕਿ ਲੋਕ ਲਗਾਤਾਰ Bhaana Sidhu ਦੇ ਹੱਕ 'ਚ ਨੇ ਤੇ ਲੋਕ ਚਾਹੁੰਦੇ ਨੇ ਕਿ ਜਿਸ ਤਰ੍ਹਾਂ ਦੀਆਂ ਗਤੀਵਿਧੀਆਂ ਹੋ ਰਹੀਆਂ ਨੇ ਉਹ ਨਾ ਹੋਣ ਤੇ Bhaana Sidhu ਨੂੰ ਰਿਹਾ ਕਰ ਦਿੱਤਾ ਜਾਵੇ। ਪਰ Bhaana Sidhu ਦੀ ਰਿਹਾਈ ਫਿਲਹਾਲ ਸੰਭਵ ਨਹੀਂ ਜਾਪ ਰਹੀ, ਕਿਉਂਕਿ ਜਿਸ ਤਰ੍ਹਾਂ ਦਾ ਇਕੱਠ ਉਮੀਦ ਕੀਤਾ ਜਾ ਰਿਹਾ ਸੀ ਉਹ ਇਕੱਠ ਪ੍ਰਸ਼ਾਸਨ ਨੇ ਨਹੀਂ ਹੋਣ ਦਿੱਤਾ। ਸੋ ਵੱਡੇ ਪੱਧਰ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਹੈ। ਇਹ ਤਸਵੀਰਾਂ ਤੁਸੀਂ ਜਿਹੜੀਆਂ ਉਹ LIVE ਦੇਖ ਰਹੇ ਹੋ ਇਸ ਸਮੇਂ ਸੰਗਰੂਰ ਸ਼ਹਿਰ ਤੋਂ, ਜਿੱਥੋਂ ਦੇ ਹਾਲਾਤ ਉਹ ਆਪ ਬਿਆਨ ਕਰ ਰਹੀਆਂ ਨੇ। ਪੁਲਿਸ ਹਰ ਇੱਕ ਬੰਦੇ ਦੀ ਚੈਕਿੰਗ ਕਰ ਰਹੀ ਹੈ। ਜਿਹੜੇ ਲੋਕ ਉਹਨਾਂ ਨੂੰ ਸ਼ਹਿਰ ਤੋਂ ਬਾਹਰ ਦੇ ਲੱਗ ਰਹੇ ਨੇ ਉਹਨਾਂ ਨੂੰ ਖਾਸ ਤੌਰ ਤੇ ਰੋਕਿਆ ਜਾ ਰਿਹਾ ਹੈ ਤੇ ਇਸ ਤੋਂ ਇਲਾਵਾ ਮੁੱਖ ਮੰਤਰੀ ਦੀ ਰਿਹਾਇਸ਼ ਦੇ ਵੱਲ ਕਿਸੇ ਵੀ ਇਨਸਾਨ ਨੂੰ, ਭਾਵੇਂ ਉਹ ਸੰਗਰੂਰ ਸ਼ਹਿਰ ਦਾ ਹੋਵੇ, ਉਹਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਸੋ ਵੱਡੇ ਪੱਧਰ ਤੇ ਸਿਕਿਉਰਿਟੀ ਹੈ ਜਿਹੜੀ ਉਹ ਇਸ ਸਮੇਂ ਸੰਗਰੂਰ ਸ਼ਹਿਰ ਦੀ ਰੱਖੀ ਗਈ ਹੈ। ਸੋ ਤੁਸੀਂ ਇਸੇ ਤਰ੍ਹਾਂ Firdaus punjabi ਦੇਖ ਰਹੇ ਹੋ, ਤੁਹਾਨੂੰ ਹੋਰ ਅਪਡੇਟ। Bhaana Sidhu ਦੀ ਰਿਹਾਈ ਨੂੰ ਲੈ ਕੇ ਲਗਾਤਾਰ ਲੋਕ Bhaana Sidhu ਦਾ ਸਮਰਥਨ ਕਰ ਰਹੇ ਨੇ। ਸੋ ਅੱਜ 3 ਫਰਵਰੀ ਨੂੰ CM bhagwant mann ਦੇ ਘਰ ਦਾ ਘਿਰਾਓ ਹੈ ਜਿਹੜਾ ਉਹ ਲੋਕਾਂ ਵੱਲੋਂ ਤੇ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਤੇ ਹੋਰ ਬਹੁਤ ਸਾਰੇ ਸੋਸ਼ਲ ਵਰਕਰਾਂ ਵੱਲੋਂ ਕੀਤਾ ਜਾਣਾ ਸੀ, ਪਰ ਇਹ ਘਿਰਾਓ ਹੈ ਜਿਹੜਾ ਉਹ ਸੰਭਵ ਨਹੀਂ ਹੋ ਪਾਇਆ, ਕਿਉਂਕਿ ਭਾਰੀ ਪੁਲਿਸ ਬਲ ਹੈ ਜਿਹੜਾ ਉਹ ਪੂਰੇ ਸੰਗਰੂਰ ਦੇ ਵਿੱਚ ਤਾਇਨਾਤ ਕੀਤਾ ਗਿਆ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇਹ ਤਾਜ਼ਾ ਤਸਵੀਰਾਂ ਨੇ ਜਿਹੜੀਆਂ ਹੁਣ ਦੀਆਂ ਸੰਗਰੂਰ ਸ਼ਹਿਰ ਦੀਆਂ ਨੇ, ਜਿੱਥੇ ਨਾ ਕਿ ਸਿਰਫ CM ਦੇ ਘਰ ਦੇ ਬਾਹਰ ਪੁਲਿਸ ਫੋਰਸ ਹੈ, ਬਲਕਿ ਸੰਗਰੂਰ ਦੀਆਂ ਸਾਰੀਆਂ ਸੜਕਾਂ ਦੇ ਉੱਪਰ ਵੱਡੇ ਪੱਧਰ ਤੇ ਪੁਲਿਸ ਫੋਰਸ ਲਗਾਈ ਗਈ ਹੈ। ਸੰਗਰੂਰ ਦੇ ਅੰਦਰ ਦੀ ਜਿਹੜੀ ਐਂਟਰੀ ਹੈ ਉੱਥੇ ਵੀ ਪੁਲਿਸ ਫੋਰਸ ਲਗਾਈ ਗਈ ਹੈ, ਤਾਂ ਕਿ ਪਤਾ ਲੱਗ ਸਕੇ ਕਿ ਕਿਹੜੇ ਲੋਕ ਨੇ ਜਿਹੜੇ ਉਹ ਸ਼ਹਿਰ ਦੇ ਅੰਦਰ ਜਾ ਰਹੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਕਿਸਾਨ ਤੇ ਰਾਜਨੀਤਿਕ ਜਥੇਬੰਦੀਆਂ ਵੀ ਭਾਨੇ sidhu ਦੇ ਹੱਕ ਦੇ ਵਿੱਚ ਸੰਗਰੂਰ ਪਹੁੰਚਣ ਵਾਲੀਆਂ ਸਨ, ਪਰ ਅੱਜ ਸਵੇਰੇ 5-6 ਵਜੇ ਤੋਂ 7-8 ਵਜੇ ਤੱਕ ਬਹੁਤੇ ਲੋਕਾਂ ਨੂੰ, ਬਹੁਤੇ ਰਾਜਨੀਤਿਕ ਕਿਸਾਨੀ ਲੀਡਰਾਂ ਨੂੰ ਗ੍ਰਿਫਤਾਰ ਹੈ ਜਿਹੜਾ ਉਹ ਪੁਲਿਸ ਵੱਲੋਂ ਕਰ ਲਿਆ ਗਿਆ ਹੈ। ਜਿਨ੍ਹਾਂ ਨੂੰ ਗ੍ਰਿਫਤਾਰ ਨਹੀਂ ਕਹਿ ਸਕਦੇ, ਨਜ਼ਰਬੰਦ ਕਹਿ ਸਕਦੇ ਹਾਂ, ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਨਜ਼ਰਬੰਦ ਹੈ ਜਿਹੜਾ ਉਹ ਕੀਤਾ ਗਿਆ, ਤਾਂ ਕਿ ਉਹ ਪ੍ਰਦਰਸ਼ਨ ਵਾਲੀ ਜਿਹੜੀ ਥਾਂ ਤੇ ਨਾ ਪਹੁੰਚ ਸਕਣ। ਸੋ ਤੁਹਾਨੂੰ ਦੱਸ ਦਈਏ ਕਿ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜਿਹੜਾ ਉਹ ਮੌਜੂਦਾ ਜਿਹੜੇ ਜਗ੍ਹਾ ਤੇ ਪਹੁੰਚੇ ਸਨ ਜਿੱਥੇ ਪ੍ਰਦਰਸ਼ਨ ਹੋਣਾ ਸੀ, ਪਰ ਉਹਨਾਂ ਨੂੰ ਵੀ ਜਿਹੜਾ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਅਣਜਾਣ ਜਗ੍ਹਾ ਤੇ ਲੈ ਗਏ।
ਜੀ bhagwant mann ਦੀ ਜੀ ਕੋਠੀ ਦੇ ਕੋਲੇ ਆ ਗਿਆ ਕਿ ਨਾਕਾ ਲੱਗਿਆ, ਮੈਂ ਉੱਥੇ ਪਹੁੰਚ ਗਿਆ ਕਿਸੇ ਢੰਗ ਦੇ ਨਾਲ, ਜਿਵੇਂ ਮਰਜ਼ੀ ਪਹੁੰਚਿਆ ਮੈਂ ਪਹੁੰਚ ਗਿਆ।
ਤੁਹਾਡੇ ਵੱਲੋਂ ਕਾਲ ਦਿੱਤੀ ਗਈ ਸੀਗੀ।
ਤੇ ਸਰਕਾਰ ਹਰ ਗਈ ਆ, Bhaana Sidhu ਜਿੱਤ ਗਿਆ, ਇਹ ਸੋਚ ਜਿੱਤ ਗਈ ਆ। ਜਦੋਂ ਬੰਦਾ ਕਿਸੇ ਨੂੰ, ਜਿਹੜਾ ਟੀਚਰ ਹੁੰਦਾ ਨਾ, ਜਿਹੜੇ ਟੀਚਰ ਨੂੰ ਪੜ੍ਹਾਉਣਾ ਨਾ ਆਵੇ ਨਾ, ਬੱਚਿਆਂ ਨੂੰ ਕੁੱਟਦਾ ਹੁੰਦਾ। ਤੇ ਜਿਹੜੇ ਬੰਦੇ ਨੂੰ ਗੱਲ ਟੇਬਲ ਤੇ ਨਾ ਆਵੇ, ਰੌਲਾ ਪਾ ਕੇ ਭੱਜ ਜਾਂਦਾ। ਜਿਹੜੇ CM ਨੂੰ ਟੇਬਲ ਤੇ ਗੱਲ ਨਾ ਕਰਨੀ ਆਵੇ, ਜਿਹੜਾ ਲੋਕਾਂ ਦਾ ਨੁਮਾਇੰਦਾ ਸੀ, ਤੇ ਉਹ ਕੋਠੀ 'ਚੋਂ ਵੀ ਭੱਜ ਜਾਵੇ ਤੇ ਉਹ ਬੰਦਿਆਂ ਨੂੰ ਫੜਾਈ ਵੀ ਜਾਵੇ ਟੇਬਲ ਤੇ ਗੱਲ ਨਾ, ਉਹ ਭੱਜ, ਉਹਦਾ ਮਤਲਬ ਇਹ ਤਾਂ ਸਾਂਭ ਲਾ ਲਓ। ਵੇਖੋ ਰਾਜ ਭਾਗ ਆਉਂਦੇ ਜਾਂਦੇ ਰਹਿੰਦੇ ਆ, ਜ਼ਕਰੀਏ ਦਾ ਰਾਜ ਰਿਹਾ, ਇੰਦਰਾ ਦਾ ਰਾਜ ਰਿਹਾ, ਹੋਰ ਬਾਦਲ ਦਾ ਰਾਜ ਰਿਹਾ, ਕਿੱਥੇ ਆ ਕੈਪਟਨ ਦਾ ਰਾਜ ਰਿਹਾ, ਉਹ ਸਾਰੇ ਗਏ। ਇਸ ਕਰਕੇ
ਪਰ ਸੰਗਰੂਰ ਕੋਠੀ ਦਾ ਘਿਰਾਓ ਕੀਤਾ, ਇੱਥੇ ਸੀਐਮ ਹੁੰਦੇ ਹੀ ਨਹੀਂ, ਉਹ ਸੀਐਮ ਦਾ ਹਮੇਸ਼ਾ ਚੰਡੀਗੜ੍ਹ ਹੁੰਦਾ।
ਨਾ ਹੋਵੇ ਜੀ, ਨਾ ਹੋਵੇ। ਹੁਣ CM ਕਿਹੜਾ ਉੱਥੇ ਹੁੰਦਾ? CM ਕਿਹੜਾ ਹੁੰਦਾ? ਇਹ ਸਾਡਾ ਡਮੌਲਕਾ ਕੋਠੀ ਹੈ, ਜਦ ਤੱਕ ਚੱਕ ਲਓ ਰਿਹਾਇਸ਼ ਕਹਿ ਦਿਓ, ਲਿਖੋ ਹੀ ਨਾ।
ਹੁਣ ਅਗਲਾ ਕੀ ਤੁਹਾਡੇ ਵੱਲੋਂ ਕਦਮ ਹੈ ਜਿਹੜਾ ਹੁਣ ਕੀਤਾ ਜਾ?
ਅਗਲਾ ਜੀ ਸਾਰੇ ਜਥੇਬੰਦੀਆਂ ਜਿਹਨੇ ਕਿਸਾਨ ਸਾਰੇ ਅਸੀਂ ਬੈਠੇ ਇਕੱਠੇ ਆ, ਸਾਰੇ ਬੈਠ ਕੇ ਜੋ ਪ੍ਰੋਗਰਾਮ ਹੋਣਗੇ ਉਹ ਕਰਾਂਗੇ, ਪਰ ਅਸੀਂ ਕਹਿੰਦੇ ਰਿਹਾ ਕਰ ਦਿਓ। ਹੁਣ ਉੱਥੇ ਕਹਿੰਦੇ ਮੀਟਿੰਗ ਹੋ ਗਈ ਆ, ਹੋ ਰਹੀ ਆ, ਤੇ ਸਾਨੂੰ ਫੜ ਕੇ ਲਿਜਾ ਰਹੇ, ਕਿੱਥੇ ਲਿਜਾ ਰਹੇ ਕੀ ਪਤਾ।
ਸੋ ਹੁਣ ਤੱਕ ਕੋਈ ਵੀ ਪ੍ਰਦਰਸ਼ਨਕਾਰੀ ਹੈ ਜਿਹੜਾ ਉਹ ਮੁੱਖ ਮੰਤਰੀ ਦੀ ਰਿਹਾਇਸ਼ ਦੇ ਨੇੜੇ ਤੇੜੇ ਵੀ ਨਹੀਂ ਪਹੁੰਚ ਸਕਿਆ। ਸੋ ਲੋਕਾਂ ਨੇ ਵੱਡੇ ਪੱਧਰ ਤੇ ਇੱਥੇ ਇਕੱਠੇ ਹੋਣਾ ਸੀ, ਪਰ ਜਿਸ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਉਹ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਕੀਤੇ ਗਏ ਨੇ, ਇੱਕ ਕਹਿ ਸਕਦੇ ਹਾਂ ਜਿਹਨੂੰ ਪੰਜਾਬੀ 'ਚ ਕਿ ਪਰਿੰਦਾ ਵੀ ਨਹੀਂ ਫੜਕਣ ਦਿੱਤਾ ਗਿਆ ਹਾਲੇ ਤੱਕ ਸੰਗਰੂਰ ਸ਼ਹਿਰ ਦੇ ਵਿੱਚ। ਪਰ ਇਹਦੇ ਨਾਲ ਲੋਕਾਂ ਦੇ ਵਿੱਚ ਰੋਹ ਜ਼ਰੂਰ ਵੇਖਣ ਨੂੰ ਮਿਲ ਰਿਹਾ, ਕਿਉਂਕਿ ਲੋਕ ਲਗਾਤਾਰ Bhaana Sidhu ਦੇ ਹੱਕ 'ਚ ਨੇ ਤੇ ਲੋਕ ਚਾਹੁੰਦੇ ਨੇ ਕਿ ਜਿਸ ਤਰ੍ਹਾਂ ਦੀਆਂ ਗਤੀਵਿਧੀਆਂ ਹੋ ਰਹੀਆਂ ਨੇ ਉਹ ਨਾ ਹੋਣ ਤੇ Bhaana Sidhu ਨੂੰ ਰਿਹਾ ਕਰ ਦਿੱਤਾ ਜਾਵੇ। ਪਰ Bhaana Sidhu ਦੀ ਰਿਹਾਈ ਫਿਲਹਾਲ ਸੰਭਵ ਨਹੀਂ ਜਾਪ ਰਹੀ, ਕਿਉਂਕਿ ਜਿਸ ਤਰ੍ਹਾਂ ਦਾ ਇਕੱਠ ਉਮੀਦ ਕੀਤਾ ਜਾ ਰਿਹਾ ਸੀ ਉਹ ਇਕੱਠ ਪ੍ਰਸ਼ਾਸਨ ਨੇ ਨਹੀਂ ਹੋਣ ਦਿੱਤਾ। ਸੋ ਵੱਡੇ ਪੱਧਰ ਦੇ ਵਿੱਚ ਪੁਲਿਸ ਫੋਰਸ ਤਾਇਨਾਤ ਹੈ। ਇਹ ਤਸਵੀਰਾਂ ਤੁਸੀਂ ਜਿਹੜੀਆਂ ਉਹ LIVE ਦੇਖ ਰਹੇ ਹੋ ਇਸ ਸਮੇਂ ਸੰਗਰੂਰ ਸ਼ਹਿਰ ਤੋਂ, ਜਿੱਥੋਂ ਦੇ ਹਾਲਾਤ ਉਹ ਆਪ ਬਿਆਨ ਕਰ ਰਹੀਆਂ ਨੇ। ਪੁਲਿਸ ਹਰ ਇੱਕ ਬੰਦੇ ਦੀ ਚੈਕਿੰਗ ਕਰ ਰਹੀ ਹੈ। ਜਿਹੜੇ ਲੋਕ ਉਹਨਾਂ ਨੂੰ ਸ਼ਹਿਰ ਤੋਂ ਬਾਹਰ ਦੇ ਲੱਗ ਰਹੇ ਨੇ ਉਹਨਾਂ ਨੂੰ ਖਾਸ ਤੌਰ ਤੇ ਰੋਕਿਆ ਜਾ ਰਿਹਾ ਹੈ ਤੇ ਇਸ ਤੋਂ ਇਲਾਵਾ ਮੁੱਖ ਮੰਤਰੀ ਦੀ ਰਿਹਾਇਸ਼ ਦੇ ਵੱਲ ਕਿਸੇ ਵੀ ਇਨਸਾਨ ਨੂੰ, ਭਾਵੇਂ ਉਹ ਸੰਗਰੂਰ ਸ਼ਹਿਰ ਦਾ ਹੋਵੇ, ਉਹਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਸੋ ਵੱਡੇ ਪੱਧਰ ਤੇ ਸਿਕਿਉਰਿਟੀ ਹੈ ਜਿਹੜੀ ਉਹ ਇਸ ਸਮੇਂ ਸੰਗਰੂਰ ਸ਼ਹਿਰ ਦੀ ਰੱਖੀ ਗਈ ਹੈ। ਸੋ ਤੁਸੀਂ ਇਸੇ ਤਰ੍ਹਾਂ Firdaus punjabi ਦੇਖ ਰਹੇ ਹੋ, ਤੁਹਾਨੂੰ ਹੋਰ ਅਪਡੇਟ।